ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਕਰਦਾ ਸਾਰੇ ਹੀ ਭਰਾ ਵਧੀਆ ਹੋਵੋਗੇ, ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਗੱਲ ਕਰਦੇ ਹਾਂ ਅੱਜ ਦੇ ਖੇਡ ਮੇਲਿਆਂ ਬਾਰੇ, ਅੱਜ ਦੇ ਕੱਬਡੀ ਕੱਪਾਂ ਬਾਰੇ। ਅੱਜ ਕਿਹੜੀਆਂ-ਕਿਹੜੀਆਂ ਥਾਵਾਂ ਤੇ ਮਿੱਤਰੋ ਕੱਬਡੀ ਕੱਪ ਹੋਣੇ ਨੇ, ਕਿਹੜੀਆਂ-ਕਿਹੜੀਆਂ ਥਾਵਾਂ ਤੇ ਸਿਰਾ ਲੱਗਣਾਗਾ ਤੇ ਕਿਹੜੀਆਂ-ਕਿਹੜੀਆਂ ਟੀਮਾਂ ਬਣਨਗੀਆਂ, ਕਿਹੜੇ-ਕਿਹੜੇ ਖਿਡਾਰੀ ਖੇਡਣਗੇ, ਇਹ ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਕੱਬਡੀ ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ। ਅੱਜ ਦਾ ਪਹਿਲਾ ਕੱਬਡੀ ਕੱਪ ਮਿੱਤਰੋ ਪਿੰਡ ਢੰਡ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੋਣਾ, ਕੱਬਡੀ ਦਾ ਵੱਡਾ ਸੌ ਮੈਚ ਹੋਣਾ ਗਾ ਅੱਜ। ਤੇ ਪੇਂਡੂ ਲੀਗ ਮਿੱਤਰੋ ਅੱਠ ਕਲੱਬਾਂ ਦੇ ਮੈਚ ਹੋਣਗੇ। ਦੋ ਟੀਮਾਂ ਮਿੱਤਰੋ, ਪਹਿਲੀ ਟੀਮ ਆ ਗਈ ਜਿਹਦੇ ਵਿੱਚ ਵੱਡਾ ਸ਼ੋਅ ਮੈਚ ਹੋਣਾ ਪੰਜਾਬ ਲਾਇਨਜ਼ ਕੱਬਡੀ ਕਲੱਬ ਮਾਝਾ। ਇਹਦੇ ਵਿੱਚ ਮੱਖਣ ਮੱਖੀ ਖੇਡਣਾ ਮਿੱਤਰੋ ਗੁਰਲਾਲ ਸੋਹਲ ਵਰਗੇ ਤੇ ਪ੍ਰੀਤ ਲੱਧੂ ਵਰਗੇ ਆਪਾਂ ਨੂੰ ਖੇਡਦੇ ਨਜ਼ਰ ਆਉਣਗੇ। ਤੇ ਦੂਜੀ ਕਲੱਬ ਆ ਮਿੱਤਰੋ ਖਾਨ ਰਿਆਂਦਾ ਯੂ ਐਸ ਏ, ਜਿਹਦੇ ਵਿੱਚ ਮਿੱਤਰੋ ਸ਼ੰਕਰ ਸੰਧਵਾਂ ਵਰਗੇ, ਰਾਜਾ ਪੱਧਰੀ ਚੱਕੀ ਵਰਗੇ ਹੋਰ ਵੀ ਆਪਾਂ ਨੂੰ ਤਗੜੇ ਤਗੜੇ ਪਲੇਅਰ ਇਸ ਟੀਮ ਦੇ ਵਿੱਚ ਦੇਖਣ ਨੂੰ ਮਿਲਣਗੇ ਮਿੱਤਰੋ। ਅਗਲਾ ਕੱਬਡੀ ਕੱਪ ਘੱਲ ਕਲਾਂ ਦੇ ਵਿੱਚ ਹੋਣਾ, ਜ਼ਿਲ੍ਹਾ ਮੋਗਾ ਦੇ ਵਿੱਚ ਦੋਸਤੋ। ਅੱਜ ਇੱਥੇ ਕੱਬਡੀ ਓਪਨ ਦੋ ਖਿਡਾਰੀ ਬਾਹਰੋਂ ਖੇਡਣੇ ਨੇ। ਪਹਿਲਾ ਇਨਾਮ ਇਕਹੱਤਰ ਹਜ਼ਾਰ ਤੇ ਦੂਜਾ ਇਨਾਮ ਇਕਾਹਠ ਹਜ਼ਾਰ ਰੁਪਈਆ। ਸਿਰਫ ਮਿੱਤਰੋ ਸੋਲਾਂ ਟੀਮਾਂ ਨੇ ਜਿਹੜੀਆਂ ਐਂਟਰ ਕੀਤੀਆਂ ਗਈਆਂ ਨੇਗੀਆਂ। ਤੇ ਹੁਣ ਆਪਾਂ ਨੂੰ ਮੈਚ ਦੱਸਦੇ ਆਂ ਵੀ ਕਿਹੜਾ ਕਿਹਦੇ ਨਾਲ। ਇਹਦੀਆਂ ਮਿੱਤਰੋ ਟਾਈਆਂ ਪਹਿਲਾਂ ਹੀ ਪਾਈਆਂ ਪਈਆਂ ਨੇਗੀਆਂ। ਕੋਰੇ ਵਾਲੇ ਦਾ ਮੈਚ ਮਿੱਤਰੋ ਤੁੰਬੜ ਭਾਨਾ ਨਾਲ ਆ, ਧੂੜ ਚੱਕ ਦਾ ਮੈਚ ਆ ਮਿੱਤਰੋ ਭਲੂਰ ਨਾਲ, ਥਰਾਜ ਦਾ ਮੈਚ ਸਿੰਘਾਂ ਵਾਲੀ ਨਾਲ ਤੇ ਮਿੱਤਰੋ ਰਾਗੜਾ ਦਾ ਮੈਚ ਆ ਜਿਹੜਾ ਮਿੱਤਰੋ ਗੁਰੂਸਰ ਨਾਲ ਆ। ਤੇ ਮਿੱਤਰੋ ਘੱਲ ਕਲਾਂ ਦੀ ਟੀਮ ਆ ਜਿਹੜੀ ਉਹ ਵੀ ਬਹੁਤ ਤਗੜੀ ਬਣੀ ਹੋਈ ਆ। ਤੇ ਕਲਿਆਣ ਸੁੱਖਾ ਦੀ ਟੀਮ ਵੀ ਮਿੱਤਰੋ ਖੇਡੂਗੀ, ਉੱਗੋ ਵੀ ਖੇਡਣੀ ਆ, ਭਿੰਡਰ ਕਲਾਂ ਖੇਡਣੀ ਆ ਮਿੱਤਰੋ। ਘੱਲ ਕਲਾਂ ਦੂਜੀ ਦੋ ਟੀਮਾਂ ਨੇ ਮਿੱਤਰੋ ਘੱਲ ਕਲਾਂ ਦੀਆਂ ਤੇ ਦੋਨੇ ਟੀਮਾਂ ਨੇ ਜਿਹੜੀਆਂ ਟੌਪ ਦੀਆਂ ਬਣੀਆਂ ਹੋਈਆਂ ਨੇ। ਲਹਾਰਾ ਖੇਡਣੀ ਆ ਮਿੱਤਰੋ, ਲੋਹਗੜ੍ਹ ਖੇਡਣੀ ਆ, ਕਾਲੇ ਤੇ ਫੱਕਰ ਝੰਡਾ ਮਾਣੂਕੇ ਤੇ ਹੋਰ ਮਿੱਤਰੋ ਬਹੁਤ ਤਗੜੀਆਂ ਤਗੜੀਆਂ ਟੀਮਾਂ ਆਪਾਂ ਇੱਥੇ ਦੇਖਣ ਨੂੰ ਮਿਲਣਗੀਆਂ ਆਪਾਂ ਨੂੰ। ਤੇ ਹੁਣ ਗੱਲ ਕਰਦੇ ਹਾਂ ਮਿੱਤਰੋ ਟੀਮਾਂ ਦੇ ਵਿੱਚ ਕਿਹੜੇ ਕਿਹੜੇ ਖਿਡਾਰੀ ਖੇਡਣਗੇ। ਪਹਿਲੀ ਟੀਮ ਹੈ ਮਿੱਤਰੋ ਘੱਲ ਕਲਾਂ ਦੀ, ਜਿਹਦੇ ਵਿੱਚ ਸੋਨਾ ਖੇਡਣਾ ਮਿੱਤਰੋ, ਸੈਂਟੀ ਕਰਾਚੋ ਖੇਡਣਾ, ਰਾਜੂ ਖੋਸਾ ਕੋਟਲਾ। ਤੇ ਲਹਾਰਾ ਦੀ ਟੀਮ ਦੇ ਵਿੱਚ ਰੋਮੀ ਖੇਡਣਾ, ਅਰਸ ਨੀਨਾ ਡਰੌਲੀ ਭਾਈ ਵਾਲਾ ਖੇਡਣਾ, ਸੁਖਬੀਰ ਗੁਰੂਸਰ ਖੇਡਣਾ ਮਿੱਤਰੋ। ਮਾਣੂਕੇ ਦੀ ਟੀਮ ਹੈ ਮਿੱਤਰੋ ਅਮਰਤ ਖੇਡਣਾ ਮਿੱਤਰੋ, ਵਿੱਕੀ ਜਾਂਗਪੁਰ। ਤੇ ਭਿੰਡਰ ਦੀ ਟੀਮ ਹੈ ਮਿੱਤਰੋ ਬੱਬੂ ਭਿੰਡਰ, ਪਿਸਟਲ ਭਿੰਡਰ ਖੇਡਣਾ, ਰਾਮਣ ਖੇਡਣਾ, ਇੰਦਰ ਨੇ ਖੇਡਣਾ ਤਲਵੰਡੀ ਵਾਲੇ ਨੇ। ਮਾੜੀ ਮਸਕਤਾ ਦੀ ਟੀਮ ਦੇ ਵਿੱਚ ਮਿੱਤਰੋ ਲੱਖਾ ਖੇਡਣਾ ਮਾੜੀ ਵਾਲਾ ਤੇ ਸਿਕੰਦਰ ਮਾੜੀ ਵਾਲਾ ਖੇਡਣਾ ਮਿੱਤਰੋ, ਸੰਦੀਪ ਨੇ ਖੇਡਣਾ ਬਾਜੇਖਾਨੇ ਵਾਲੇ ਨੇ। ਤੇ ਕਲਿਆਣ ਸੁੱਖ ਦੀ ਟੀਮ ਦੇ ਵਿੱਚ ਨਿੱਕੂ ਕਲਿਆਣ, ਜਸਨ ਨੇ ਖੇਡਣਾ, ਹੈਰੀ ਨੇ ਖੇਡਣਾ, ਸੱਤੀ ਯਰਗੜੀ ਖੇਡੂ ਮਿੱਤਰੋ, ਮੈਸੀ ਹਰਖੋਵਾਲ ਤੇ ਇੱਕ ਹੋਰ ਆ ਮਿੱਤਰੋ ਇਹ ਟੀਮ ਦੇ ਵਿੱਚ, ਉਹ ਆਪਾਂ ਨੂੰ ਕਨਫਰਮ ਨਹੀਂ ਹੈਗਾ ਵੀ ਕਿਹੜਾ ਗਾ। kabaddi ਕੱਪ ਮਿੱਤਰੋ ਸੰਗਤ ਕਲਾ ਬਠਿੰਡਾ ਜ਼ਿਲ੍ਹਾ ਦੇ ਵਿੱਚ। ਇੱਥੇ kabaddi ਓਪਨ ਤਿੰਨ ਖਿਡਾਰੀ ਬਾਹਰੋਂ ਖੇਡਣਗੇ। ਬੁੱਕ ਕੀਤੀਆਂ ਮਿੱਤਰੋ ਸੋਲਾਂ ਟੀਮਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਇਕਿਆਸੀ ਹਜ਼ਾਰ ਤੇ ਦੂਜਾ ਇਨਾਮ ਇਕਾਹਠ ਹਜ਼ਾਰ ਰੁਪਇਆ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਇੱਕੀ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਣਾਗਾ। ਇੱਥੇ ਮਿੱਤਰੋ ਦੋ ਟੀਮਾਂ ਨੇ ਕਨਫਰਮ ਨੇਗੀਆਂ। ਜੋਗੇਵਾਲ ਦੀ ਟੀਮ ਆ ਮਿੱਤਰੋ, ਸਰਨਾ ਡੱਗਰ ਮਾਣੇ ਵਾਲਾ ਖੇਡਣਾ, ਗੋਲਾ ਸਹਿਰ ਵਾਲੀ ਮੰਡ ਵਾਲਾ ਖੇਡਣਾ, ਗੁਰਮਿੰਦਰ ਕਾਂਗਾ ਤੇ ਗਗਨ ਨੇ ਖੇਡਣਾ ਮਿੱਤਰੋ ਜੋਗੇ ਵਾਲੀ ਨੇ। ਤੇ ਮਾਲਾ ਕਲਾਂ ਦੀ ਟੀਮ ਦੇ ਵਿੱਚ ਰਿੰਕੂ ਖਰੈਟੀ ਖੇਡਣਾ ਮਿੱਤਰੋ, ਕਾਲਾ ਮਾਲਾ ਖੇਡਣਾ। ਇਹ ਮਿੱਤਰੋ ਦੋ ਟੀਮਾਂ ਕਨਫਰਮ ਨੇ। ਹਰਿਆਣੇ ਦੇ ਵਿੱਚ ਵੱਡਾ kabaddi ਕੱਪ ਹੋਣਾ ਮਿੱਤਰੋ ਗਾਉਂ ਸੇਰਾ, ਜ਼ਿਲ੍ਹਾ ਭਵਾਨੀ ਦੇ ਵਿੱਚ। ਪਹਿਲਾ ਇਨਾਮ ਇਕਿਆਸੀ ਹਜ਼ਾਰ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ, ਤੀਜਾ ਇਨਾਮ ਆ ਮਿੱਤਰੋ ਇੱਕੀ ਹਜ਼ਾਰ ਤੇ ਚੌਥਾ ਇਨਾਮ ਵੀ ਇੱਕੀ ਹਜ਼ਾਰ ਤੇ ਪੰਜਵਾਂ ਇਨਾਮ ਵੀ ਮਿੱਤਰੋ ਇੱਕੀ ਹਜ਼ਾਰ ਹੈਗਾ। ਇੱਥੇ ਮਿੱਤਰੋ ਸੀਲੂ ਹੋਰਾਂ ਨੇ ਅੱਜ ਖੇਡਣਾ ਗਾ ਤੇ ਟੌਪ ਟੌਪ ਦੀਆਂ ਟੀਮਾਂ ਹੋਰ ਵੀ ਇੱਥੇ ਮਿੱਤਰੋ ਬਣ ਕੇ ਆ ਰਹੀਆਂ ਨੇਗੀਆਂ। ਤੇ ਹੁਣ ਖਿਡਾਰੀਆਂ ਬਾਰੇ ਦੱਸਦੇ ਹਾਂ ਵੀ ਹਰਿਆਣੇ ਦੇ ਵਿੱਚ ਕਿਹੜੇ ਕਿਹੜੇ ਖੇਡਣਗੇ। ਤੇ ਮਿੱਤਰੋ ਹਰਿਆਣੇ ਦੇ kabaddi ਕੱਪ ਦੇ ਉੱਪਰ ਬਾਹੂ ਅਕਬਰ ਦੀ ਟੀਮ ਨੇ ਖੇਡਣਾ, ਜਿਹਦੇ ਵਿੱਚ ਅੰਕਿਤ ਨੇ ਖੇਡਣਾ ਨਾਰਾਣੇ ਵਾਲਿਆਂ ਨੇ, ਅਮਨ ਖੱਤਰੀ ਖੇਡੂਗਾ ਮਿੱਤਰੋ, ਸੀਲੂ ਖੇਡੂਗਾ ਤੇ ਮਨੀਸ਼ ਖੇਡੂਗਾ ਮਿੱਤਰੋ। ਇੱਕ ਮਿੱਤਰੋ ਗੱਦੀ ਖੇੜੀ ਦੀ ਟੀਮ ਵੀ ਇੱਥੇ ਖੇਡੂਗੀ, ਉਹਦੇ ਵਿੱਚ ਆਪਾਂ ਨੂੰ ਐ ਨਹੀਂ ਪਤਾ ਵੀ ਕਿਹੜੇ ਕਿਹੜੇ ਖਿਡਾਰੀ ਖੇਡਣਗੇ, ਪਰ ਮਿੱਤਰੋ ਸੀਲੂ ਨੇ ਹਰਿਆਣੇ ਵਾਲੇ ਨੇ ਅੱਜ ਇੱਥੇ ਧੱਕ ਪਾਉਣੀ ਆ ਹਰਿਆਣੇ ਦੇ kabaddi ਕੱਪ ਤੇ। ਅਗਲਾ ਟੂਰਨਾਮੈਂਟ ਆ ਮਿੱਤਰੋ ਪਿੰਡ ਬੁਢਲਾਡਾ ਮਾਨਸਾ ਜ਼ਿਲ੍ਹੇ ਦੇ ਵਿੱਚ ਹੋਣਾ ਗਾ। kabaddi ਬਿਆਲੀ ਕਿਲੋ, ਇੱਕ ਖਿਡਾਰੀ ਬਾਹਰੋਂ ਖੇਡਣਾ, ਪਹਿਲਾ ਇਨਾਮ ਇਕੱਤੀ ਸੌ ਤੇ ਦੂਜਾ ਇਨਾਮ ਇੱਕੀ ਸੌ ਰੁਪਇਆ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਕੱਪ ਦਿੱਤੇ ਜਾਣੇ ਨੇ। kabaddi ਪਚਵੰਜਾ ਕਿਲੋ ਚ ਵੀ ਇੱਕ ਖਿਡਾਰੀ ਬਾਹਰੋਂ ਖੇਡਣਾ, ਪਹਿਲਾ ਇਨਾਮ ਇਕਤਾਲੀ ਸੌ ਤੇ ਦੂਜਾ ਇਨਾਮ ਇਕੱਤੀ ਸੌ ਰੁਪਇਆ। ਇੱਥੇ ਵੀ ਮਿੱਤਰੋ ਬੈਸਟਾਂ ਨੂੰ ਕੱਪ ਦਿੱਤੇ ਜਾਣਗੇ। ਇਹ ਵੀ ਮਿੱਤਰੋ ਵਜ਼ਨੀ kabaddi ਟੌਪ ਟੌਪ ਦੇ ਮੈਚ ਹੋਣੇ ਨੇ। ਤੇ ਅਗਲਾ ਮਿੱਤਰੋ ਹਰਿਆਣੇ ਦੇ ਵਿੱਚ ਇਹ ਵੀ ਮੇਲਾ ਪਿੰਡ ਲਹਿਰੀਆ ਹਰਿਆਣੇ ਦੇ ਵਿੱਚ ਹੈ ਇਹ ਮਿੱਤਰੋ। ਇੱਥੇ ਵੀ ਅੱਜ ਟੌਪ ਟੌਪ ਦੇ ਮੈਚ ਹੋਣਗੇ। ਪਹਿਲਾ ਇਨਾਮ ਆ ਇੱਕੀ ਹਜ਼ਾਰ ਤੇ ਦੂਜਾ ਇਨਾਮ ਆ ਸਤਾਰਾਂ ਹਜ਼ਾਰ। ਬੈਸਟ ਪਲੇਅਰ ਨੂੰ ਮਿੱਤਰੋ ਬੈਸਟ ਰੇਡਰ ਤੇ ਜਾਫੀ ਨੂੰ ਇਕੱਤੀ ਇਕੱਤੀ ਸੌ ਰੁਪਇਆ ਦਿੱਤਾ ਜਾਣਾਗਾ। ਹਾਂਜੀ ਦੋਸਤੋ, ਕਿਵੇਂ ਲੱਗੀ ਸਾਡੀ ਜਾਣਕਾਰੀ? ਉਮੀਦ ਕਰਦਾ ਵਧੀਆ ਲੱਗੀ ਹੋਵੇਗੀ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ। ਅਸੀਂ kabaddi ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ। ਧੰਨਵਾਦ ਦੋਸਤੋ।